ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਹਰ ਹਰ ਵਾਲਮੀਕੀ। ਮਹਰਸ਼ੀ ਭਗਵਾਨ ਵਾਲਮੀਕੀ ਸਰਬ ਸਾਂਝਾ ਕੇਂਦਰ ਟਰਸਟ ਵੱਲੋਂ ਚੇਅਰਮੈਨ ਪੰਜਾਬ ਅਮਰਜੀਤ ਸਿੰਘ ਭਿੱਖੀਵਿੰਡ। ਵਿਸ਼ਾ ਹੈ ਜੀ ਅੱਜ MP ਸਰਬਜੀਤ ਸਿੰਘ ਖਾਲਸਾ ਜੀ, ਉਹਨਾਂ ਦੇ ਸਬੰਧ ਵਿੱਚ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਸਰਬਜੀਤ ਸਿੰਘ ਖਾਲਸਾ ਜੀ ਨੂੰ। ਖਾਲਸਾ ਜੀ, ਤੁਸੀਂ ਸਪੋਰਟ ਵਿੱਚ ਖੜ੍ਹੇ ਹੋ ਉਹਨਾਂ ਲੋਕਾਂ ਦੇ ਜਿਹੜੇ ਲੋਕ ਕਹਿੰਦੇ ਨੇ ਕਿ ਸੰਵਿਧਾਨ ਅਸੀਂ ਮੰਨਦੇ ਨਹੀਂ, ਸੰਵਿਧਾਨ ਸੰਵਿਧਾਨ ਨੂੰ ਅਸੀਂ ਮੰਨਦੇ ਨਹੀਂ ਔਰ ਸਾਡਾ ਸੰਵਿਧਾਨ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੇ ਮੈਂ ਤੁਹਾਨੂੰ ਇਹ ਚੀਜ਼ ਯਾਦ ਦਵਾ ਦੇਣੀ ਚਾਹੁੰਦਾ ਹੈ ਖਾਲਸਾ ਜੀ, ਤੁਸੀਂ MP ਦੀ ਚੋਣ ਲੜੀ ਹੈ ਨਾ, ਤੋ ਇੱਕ ਸੰਵਿਧਾਨ ਦੀ ਬਦੌਲਤ ਹੀ ਤੁਸੀਂ MP ਬਣੇ ਹੋ। ਤੁਹਾਡੇ ਫਾਦਰ ਸਾਹਿਬ ਸਾਡੇ ਸਤਿਕਾਰਯੋਗ ਨੇ, ਜੇ ਉਹ ਨੌਕਰੀ ਕਰ ਰਹੇ ਸੀ ਨਾ ਪੰਜਾਬ ਪੁਲਿਸ ਦੀ, ਤੇ ਉਹ ਵੀ ਇੱਕ ਸੰਵਿਧਾਨ ਦੀ ਵਜ੍ਹਾ ਕਰਕੇ ਹੀ ਨੌਕਰੀ ਕਰ ਰਹੇ ਸੀ। ਤੇ ਤੁਸੀਂ ਉਹਨਾਂ ਲੋਕਾਂ ਨਾਲ ਖੜ੍ਹੇ ਹੋ ਜਿਹੜੇ ਸੰਵਿਧਾਨ ਦੇ ਦੁਸ਼ਮਣ ਆ। ਸਾਨੂੰ ਤੁਹਾਡੇ ਕੋਲੋਂ ਇਹ ਉਮੀਦ ਨਹੀਂ ਸੀ, ਪਰ ਜੇ ਤੁਸੀਂ ਇਹ ਫੈਸਲਾ ਲਿਆ ਹੀ ਹੈ ਤੇ ਮੈਂ ਇੱਕ ਵਾਲਮੀਕੀ ਆਸ਼ਰਮ ਵੱਲੋਂ, ਮਹਰਸ਼ੀ ਭਗਵਾਨ ਵਾਲਮੀਕੀ ਸਰਬ ਸਾਂਝਾ ਕੇਂਦਰ ਟਰਸਟ ਵੱਲੋਂ ਚੇਅਰਮੈਨ ਪੰਜਾਬ ਸੇਵਾਦਾਰ ਹੋਣ ਦੇ ਨਾਤੇ ਤੁਹਾਡਾ ਵਿਰੋਧ ਵੀ ਕਰਾਂਗੇ, ਡਟ ਕੇ ਵਿਰੋਧ ਕਰਾਂਗੇ। ਤੁਹਾਡੇ ਖਿਲਾਫ ਖੜ੍ਹਾ ਹੋਣਾ ਪਿਆ ਤੇ ਤੁਹਾਡੇ ਖਿਲਾਫ ਖੜਾਂਗੇ, ਕਿਉਂਕਿ ਅਸੀਂ ਜਿਹੜਾ ਸਾਡੇ ਸੰਵਿਧਾਨ ਦਾ ਦੁਸ਼ਮਣ ਹੈ ਉਹ ਸਾਡਾ ਦੁਸ਼ਮਣ ਹੈ, ਉਹ ਜਿਹੜਾ ਉਹਨਾਂ ਦਾ ਸਾਥ ਦੇਣ ਵਾਲਾ ਆ ਉਹ ਵੀ ਸਾਡਾ ਦੁਸ਼ਮਣ ਹੈ। ਸਾਨੂੰ ਤੇ ਬਹੁਤ ਉਮੀਦਾਂ ਸੀ ਤੁਹਾਡੇ ਤੋਂ ਕਿ ਤੁਸੀਂ ਆਪਣੇ ਭਾਈਚਾਰੇ ਦੀ ਗੱਲ ਕਰੋਗੇ, ਆਪਣੇ ਭਾਈਚਾਰੇ ਦੇ ਨਾਲ ਖੜੋਗੇ, ਗਰੀਬ ਲੋਕਾਂ ਦੇ ਨਾਲ ਖੜੋਗੇ, ਪਰ ਹੋਇਆ ਇਸ ਦੇ ਉਲਟਾ। ਬਾਕੀ ਕੋਈ ਗੱਲ ਨਹੀਂ, ਤੁਹਾਨੂੰ ਜਿੱਦਾਂ ਵਧੀਆ ਲੱਗਦਾ ਹੈ ਕਰੋ ਤੁਸੀਂ, ਜਿੱਦਾਂ ਸਾਨੂੰ ਵਧੀਆ ਲੱਗਦਾ ਹੈ ਜ਼ਰੂਰ ਕਰਾਂਗੇ।
ਇਸ ਲਈ ਸਾਨੂੰ ਇਹ ਉਮੀਦ ਨਹੀਂ ਸੀ ਕਿ ਤੁਸੀਂ ਸੰਵਿਧਾਨ ਦੇ ਉਹਨਾਂ ਦੇ ਜ਼ਰੀਏ, ਉਹਨਾਂ ਦੇ ਸੰਵਿਧਾਨ ਦੇ ਅਕੋਰਡਿੰਗ ਤੁਸੀਂ ਇਲੈਕਸ਼ਨ ਲੜ ਕੇ ਇੱਕ ਉੱਚੇ ਅਹੁਦੇ ਤੇ ਬੈਠ ਕੇ ਤੇ ਤੁਸੀਂ ਇਹ ਚੀਜ਼ਾਂ ਭੁੱਲ ਜਾਓਗੇ ਕਿ ਮੈਂ ਅੱਜ ਉਹਨਾਂ ਲੋਕਾਂ ਦੇ ਨਾਲ ਖੜ੍ਹਾ ਹਾਂ ਜਿਹੜੇ ਲੋਕ ਸੰਵਿਧਾਨ ਦੇ ਦੁਸ਼ਮਣ ਆ। ਬਾਕੀ ਕੋਈ ਗੱਲ ਨਹੀਂ ਖਾਲਸਾ ਜੀ, ਤੁਸੀਂ ਜੋ ਤੁਹਾਨੂੰ ਚੰਗਾ ਲੱਗਦਾ ਕਰੋ, ਜੋ ਸਾਨੂੰ ਚੰਗਾ ਲੱਗਦਾ ਆ ਅਸੀਂ ਕਰਾਂਗੇ। ਅਸੀਂ ਉਹਨਾਂ ਦੇ ਮਿਸ਼ਨ ਤੇ, ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਮਿਸ਼ਨ ਤੇ ਖੜ੍ਹੇ ਹਾਂ, ਸੇਵਾ ਕਰ ਰਹੇ ਹਾਂ, ਕਰਦੇ ਰਵਾਂਗੇ। ਤੁਹਾਡੀ ਵੀਡੀਓ ਦੇਖੀ, ਬੜਾ ਦੁੱਖ ਹੋਇਆ ਇਸ ਚੀਜ਼ ਦਾ ਕਿ ਸਾਨੂੰ ਤੁਹਾਡੇ ਕੋਲੋਂ ਇਹ ਉਮੀਦ ਨਹੀਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਹਰ ਹਰ ਵਾਲਮੀਕੀ।